ਇਸ ਵੀਡੀਓ ਦੇ ਵਿੱਚ ਹਨਾ ਪਾਸਟਰ ਦਿਓਲ ਜੀ ਬਹੁਤ ਵਧੀਆ ਤਰੀਕੇ ਨਾਲ ਸਮਝਾ ਰਹੇ ਹੈ ਕਿ ਸਾਨੂੰ ਭਰੋਸਾ ਸਾਡਾ ਕਿਸ ਤੇ ਹੋਣਾ ਚਾਹੀਦਾ ਵਾ, ਯਾਨੀ ਕਿ ਸਾਨੂੰ ਅੰਧਕਾਰ ਦੀਆਂ ਸ਼ਕਤੀਆਂ ਉੱਤੇ ਕਿਸ ਤਰ੍ਹਾਂ ਵਿਜੇ ਪਾਉਣੀ ਚਾਹੀਦੀ ਆ। ਬਹੁਤ ਲੋਕ ਕੀ ਕਹਿੰਦੇ ਆ ਕਿ ਸਾਡੇ ਘਰ ਦੇ ਮੰਨਦੇ ਨਹੀਂ ਹੈਗੇ, ਉਹ ਹੋਰ ਜਗ੍ਹਾ ਤੇ ਜਾਂਦੇ ਆ। ਨਿਕਲ ਉਹਨਾਂ ਚੀਜ਼ਾਂ ਵਿੱਚੋਂ ਨਿਕਲਣ ਵਾਸਤੇ ਪਾਸਟਰ ਦਿਓਲ ਜੀ ਨੇ ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਇਆ, ਆਸਾਨੀ ਤਰੀਕੇ ਨਾਲ ਸਮਝਾਇਆ ਕਿਸ ਤਰ੍ਹਾਂ ਸਾਨੂੰ ਵਿਸ਼ਵਾਸ ਨੂੰ ਵਧਾਉਣਾ ਚਾਹੀਦਾ ਪਰਮੇਸ਼ਵਰ ਦੇ ਵਿੱਚ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ, ਫਿਰ ਆਪਾਂ ਗੱਲ ਕਰਦੇ ਹਾਂ। ਹਾਲੇਲੂਇਆ।
ਯਕੂਬ ਦੀਆਂ ਸੀ। ਕੁਲਸੀਆਂ ਦੀ ਕਿਤਾਬ ਤੇ ਉਹਦਾ ਇੱਕ ਨੰਬਰ ਅਧਿਆਏ ਤੇ ਉਹਦੀ ਆਪਾਂ ਜਾਣਾ ਜੇ ਤੇਰਾਂ ਨੰਬਰ ਪੰਕਤੀ ਦੇ ਵਿੱਚ। ਕੁਲਸੀਆਂ ਇੱਕ ਤੇ ਉਹਦੀ ਤੇਰਾਂ ਨੰਬਰ ਆਇਤ, ਇੱਥੇ ਲਿਖਿਆ, ਅਤੇ ਸਾਨੂੰ ਅੰਧਕਾਰ ਦੇ ਵਸ ਵਿੱਚੋਂ ਛੁਡਾ ਕੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ। ਹਾਲੇਲੂਇਆ। ਇਹਦੀ ਕੁਲਸੀਆਂ ਦੀ ਇੱਕ ਅਧਿਆਏ ਦੀ ਤੇਰਾਂ ਨੰਬਰ ਆਇਤ ਵਿੱਚ ਇਦਾਂ ਲਿਖਿਆ ਹੋਇਆ ਹੈ। ਸੋ ਤੁਸੀਂ ਜਦੋਂ ਘੋਸ਼ਣਾ ਕਰਨੀ ਆ ਤੇ ਤੁਸੀਂ ਇਹ ਘੋਸ਼ਣਾ ਕਰ ਸਕਦੇ ਆ ਕਿ ਮੈਂ ਘੋਸ਼ਣਾ ਕਰਦਾ ਆ ਕਿ ਪਰਮੇਸ਼ਵਰ ਨੇ ਮੈਨੂੰ ਹਰੇਕ ਅੰਧਕਾਰ ਦੇ ਵਿੱਚੋਂ ਬਾਹਰ ਕੱਢਿਆ ਆ, ਪਰਮੇਸ਼ਵਰ ਨੇ ਹਰ ਗੁਲਾਮੀ ਵਿੱਚੋਂ ਜਿਹੜਾ ਆ ਉਹ ਮੈਨੂੰ ਬਾਹਰ ਕੱਢਿਆ ਔਰ ਮੈਨੂੰ ਪਰਮੇਸ਼ਵਰ ਨੇ ਚਾਨਣ ਦੇ ਵਿੱਚ ਲੈ ਆਂਦਾ ਆ, ਔਰ ਪਰਮੇਸ਼ਵਰ ਨੇ ਮੈਨੂੰ ਆਪਣੇ ਧੀਆਂ ਪੁੱਤਰਾਂ ਦੇ ਵਿੱਚ ਜਿਹੜਾ ਆ ਉਹ ਖੜੇ ਕੀਤਾ। ਪਰਮੇਸ਼ਵਰ ਨੇ ਮੈਨੂੰ ਆਪਣੇ ਧੀਆਂ ਪੁੱਤਰਾਂ ਵਿੱਚ ਸ਼ਾਮਿਲ ਕਰ ਲਿਆ। ਕਿਉਂਕਿ ਜਦੋਂ ਆਪਾਂ ਇੱਥੇ ਪੜ੍ਹਦੇ ਹਾਂ ਤੇਰਾਂ, ਚੌਦਾਂ, ਪੰਦਰਾਂ ਆਇਤ ਤੱਕ ਆਪਾਂ ਜਾਂਦੇ, ਬਾਰਾਂ ਤੋਂ ਸ਼ੁਰੂ ਕਰ ਲੈਂਦੇ ਹਾਂ, ਤੇ ਪਿਤਾ ਦਾ ਧੰਨਵਾਦ ਕਰਦੇ ਰਹੇ ਜਿਹਨੇ ਸਾਨੂੰ ਇਸ ਯੋਗ ਬਣਾਇਆ ਭਈ ਚਾਨਣ ਵਿੱਚ ਸੰਤਾਂ ਦੇ ਵਿਰਸੇ ਦੇ ਪੱਤੀਦਾਰ ਹੋਈਏ। ਜਦੋਂ ਅਸੀਂ ਕਰਸ ਦੇ ਵਿੱਚ ਹੁੰਨੇ ਆ, ਅਸੀਂ ਇਹਨਾਂ ਸਾਰੀਆਂ ਬਲੈਸਿੰਗਸ ਤੋਂ ਵਾਂਝੇ ਹੁੰਨੇ ਆ, ਪਰ ਜਦੋਂ ਅਸੀਂ ਪਰਮੇਸ਼ਵਰ ਵਿੱਚ ਆ ਗਏ ਤਾਂ ਪਰਮੇਸ਼ਵਰ ਨੇ ਸਾਨੂੰ ਸੰਤਾਂ ਦੇ ਵਿਰਸੇ ਦੇ ਪੱਤੀਦਾਰ ਬਣਾ ਲਿਆ। ਮਤਲਬ ਜੋ ਬਰਕਤਾਂ ਅਬਰਾਹਮ, ਇਸਹਾਕ, ਯਾਕੂਬ ਦੀਆਂ ਸੀ, ਡੈਨੀਅਲ ਹੋਣਾ ਦੀਆਂ ਸੀ, ਉਹੀ ਬਲੈਸਿੰਗਸ ਸਾਡੀ ਲਾਈਫ ਦੇ ਵਿੱਚ ਜਿਹੜੀਆਂ ਆ ਉਹ ਟਰਾਂਸਫਾਰਮ ਹੋ ਰਹੀਆਂ ਆ, ਤੇ ਪ੍ਰਭੂ ਨੇ ਸਾਨੂੰ ਪੱਤੀਦਾਰ ਬਣਾ ਲਿਆ, ਰਾਈਟ? ਸੋ ਹੁਣ ਅਸੀਂ ਸਾਡੇ ਕੋਲੇ ਉਹ ਵਚਨ ਹੋਣਾ ਚਾਹੀਦਾ ਆ ਕਿ ਕਿੱਥੇ ਇਹ ਚੀਜ਼ਾਂ ਲਿਖੀਆਂ। ਅਸੀਂ ਇਹ, ਇਹ ਤਾਂ ਹੀ ਕਹਿਤਾ ਕਿ ਪ੍ਰਭੂ ਦਾ ਅਸੀਂ ਧੰਨਵਾਦ ਕਰਦੇ ਕਿ ਪ੍ਰਭੂ ਨੇ ਸਾਨੂੰ ਹਨੇਰੇ ਚੋਂ ਕੱਢ ਕੇ ਚਾਨਣ ਵਿੱਚ ਲਿਆਂਦਾ, ਪਰ ਕੀ ਸਾਡੇ ਕੋਲੇ ਕੋਈ ਰੈਫਰੈਂਸ ਹੈਗਾ ਆ ਕਿ ਬਾਈਬਲ ਇਹ ਗੱਲ ਕਹਿ ਰਹੀ ਹੈ ਕਿ ਵਾਕਈ ਉਹਨੇ ਤੁਹਾਨੂੰ ਜਿਹੜਾ ਹਨੇਰੇ ਚੋਂ ਕੱਢਿਆ, ਚਾਨਣ ਵਿੱਚ ਲਿਆਂਦਾ? ਇਹ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਪਤਾ ਹੋਵੇ ਕਿ ਬਾਈਬਲ ਦੇ ਵਿੱਚ ਇਹ ਗੱਲ ਲਿਖੀ ਹੈ ਜਾਂ ਨਹੀਂ ਲਿਖੀ ਹੈ, ਕਿਉਂਕਿ ਜਿਹੜੀ ਗੱਲ ਲਿਖੀ ਹੋਈ ਆ ਔਰ ਤੁਹਾਨੂੰ ਪਤਾ ਆ ਕਿ ਲਿਖੀ ਹੋਈ ਆ, ਤਦ ਜਦੋਂ ਤੁਸੀਂ ਫਿਰ ਉਸ ਚੀਜ਼ ਨੂੰ ਡਿਕਲੇਅਰ ਕਰੋਗੇ ਤਾਂ ਹੰਡਰਡ ਫੀਸਦੀ ਜਿਹੜੀ ਆ, ਹੰਡਰਡ ਪਰਸੈਂਟ ਤੁਹਾਡੇ ਲਈ ਜਿਹੜੀ ਆ ਉਹ ਕਾਰਾਗਰ ਹੋਊਗੀ, ਕੰਮ ਕਰੂਗੀ। ਤੇ ਇੱਥੇ ਇਦਾਂ ਹੀ ਲਿਖਿਆ, ਕਹਿੰਦਾ ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ, ਅਸੀਂ ਪਿਤਾ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਇਸ ਯੋਗ ਬਣਾਇਆ ਆ। ਕਿ ਇਸ ਯੋਗ ਬਣਾਇਆ ਬਈ ਚਾਨਣ ਵਿੱਚ। ਦੇਖੋ, ਇਹਨਾਂ ਦੋਵਾਂ ਧਿਰਾਂ ਦੇ ਵਿੱਚ, ਚਾਨਣ ਵਿੱਚ ਵੀ ਤੇ ਹਨੇਰੇ ਵਿੱਚ ਵੀ, ਖਾਸ ਪਰਸਨੈਲਿਟੀਜ਼ ਹੈਗੀਆਂ ਆ। ਜਿਵੇਂ ਆਪਾਂ ਸੰਤ ਕਹਿ ਦਈਦਾ ਆ, ਹਨਾ, ਪਾਸਟਰਸ ਨੂੰ ਆਪਾਂ ਕਹਿ ਦਿੰਦੇ ਸੰਤ, ਜਾਂ ਉੱਦਾਂ ਕਈ ਸੰਤ ਮਹਾਂਪੁਰਸ਼ ਹੁੰਦੇ ਆ, ਆਪਾਂ ਉਹਨਾਂ ਨੂੰ ਕਹਿ ਦਿੰਦੇ ਆ। ਤੇ ਉਹ ਕੁਛ ਲੋਕੀ ਰੱਬ ਦਾ ਪ੍ਰਚਾਰ ਕਰਦੇ, ਅਸੀਂ ਉਹਨਾਂ ਨੂੰ ਅਸੀਂ ਆਪਾਂ ਉਹਨਾਂ ਨੂੰ ਸੰਤ ਕਹਿੰਦੇ ਆ। ਇੱਦਾਂ ਹੀ ਕੁਛ ਲੋਕੀ ਜਿੱਦਾਂ ਕਾਲਾ ਇਲਮ ਕਰਦੇ ਆ, ਸ਼ੈਤਾਨ ਦੀ ਪੂਜਾ ਕਰਦੇ ਆ, ਉਹਨਾਂ ਵਿੱਚ ਵੀ ਨਾ ਅਹੁਦੇ ਆ। ਤੇ ਜਿਵੇਂ ਆਪਾਂ ਵਚਨ ਦੇ ਵਿੱਚ ਵੀ ਦੇਖਦੇ ਆ ਕਿ ਲਿਖਿਆ ਸਾਡੀ ਜਿਹੜੀ ਲੜਾਈ ਲਹੂ ਮਾਸ ਦੇ ਨਾਲ ਨਹੀਂ ਆ, ਸਾਡੀ ਲੜਾਈ ਅੰਧਕਾਰ ਦੀਆਂ ਜਿਹੜੇ ਫੋਰਸ ਆ ਉਹਦੇ ਅਧਿਕਾਰੀ, ਸਮਝਦੇ ਹੋ, ਉਹਦੇ ਵਿੱਚ ਵੀ ਨਾ ਅਹੁਦੇ ਆ, ਵੱਡਾ ਅਹੁਦਾ, ਉਸ ਤੋਂ ਛੋਟਾ ਅਹੁਦਾ। ਅੰਧਕਾਰ ਦੇ ਜਿਹੜੇ ਫੌਜਾਂ ਆ ਉਹਦੇ ਰਾਜਿਆਂ ਨਾਲ, ਉਹਦੇ ਜਿਹੜੇ ਹੋਰ ਆ ਲਟਰ ਪਟਰ, ਉਹਨਾਂ ਦੇ ਨਾਲ ਆ ਸਾਡੀਆਂ ਲੜਾਈਆਂ। ਤੇ ਇਸ ਲਈ ਦੋਵਾਂ ਧਿਰਾਂ ਦੇ ਵਿੱਚ ਹੀ ਅਹੁਦੇ ਆ। ਚਾਨਣ ਦੇ ਵਿੱਚ ਵੀ ਬਹੁਤ ਹਾਇਰ ਪੋਜੀਸ਼ਨਸ ਆ, ਮੀਡੀਅਮ ਪੋਜੀਸ਼ਨਸ ਆ ਤੇ ਲੋ ਪੋਜੀਸ਼ਨ ਆ। ਸੇਮ ਵੇ ਦੇ ਨਾਲ ਡਾਰਕਨੈਸ ਦੀਆਂ ਵੀ ਫੌਜਾਂ ਜਿਹੜੀਆਂ ਆ ਉਹਨਾਂ ਦੇ ਵਿੱਚ ਵੀ ਅਹੁਦੇ ਆ। ਤੇ ਇੱਥੇ ਸਾਨੂੰ ਦੱਸਿਆ ਜਾ ਰਿਹਾ ਕਿਹੜੇ ਯੋਗ ਬਣਾਇਆ ਆ ਪਰਮੇਸ਼ਵਰ ਨੇ ਸਾਨੂੰ, ਜਿਹੜੇ ਸੰਤ ਚਾਨਣ ਦੇ ਆ ਉਹਨਾਂ ਦੀਆਂ ਜਿਹੜੀਆਂ ਬਰਕਤਾਂ ਆ ਨਾ, ਸਾਨੂੰ ਉਹਨਾਂ ਬਰਕਤਾਂ ਨੂੰ ਪ੍ਰਾਪਤ ਕਰਨ ਦੇ ਹੱਕਦਾਰ ਬਣਾ ਦਿੱਤਾ ਪਰਮੇਸ਼ਵਰ ਨੇ ਕਿ ਅਸੀਂ ਉਹਨਾਂ ਬਰਕਤਾਂ ਨੂੰ ਜਿਹੜਾ ਆ ਪ੍ਰਾਪਤ ਕਰ ਸਕੀਏ। ਮਤਲਬ ਜਿਹੜੇ ਜਿਹੜੇ ਪਰਮੇਸ਼ਵਰ ਦੇ ਵਿੱਚ ਆ, ਸ਼ੈਤਾਨ ਵਿੱਚ ਨਹੀਂ, ਪਰਮੇਸ਼ਵਰ ਦੇ ਵਿੱਚ। ਇਸ ਵੇਲੇ ਅੱਧਿਓਂ ਜ਼ਿਆਦੀ ਦੁਨੀਆ ਜਿਹੜੀ ਆ ਉਹ ਸ਼ੈਤਾਨ ਦੇ ਪਿੱਛੇ ਲੱਗੀ ਹੋਈ ਆ। ਔਰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਮਾਰਕੀਟ ਵਿੱਚ ਆ ਰਹੀਆਂ ਜਿਹਨੂੰ ਟਾਈਮ ਟਾਈਮ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ, ਕਿਉਂਕਿ ਇੰਨੇ ਸਾਰੇ ਆਪਾਂ ਐਪੀਸੋਡ ਹੋਰ ਕਰਨੇ, ਫਿਰ ਉਹਨਾਂ ਵਿੱਚ ਕੀ ਕਰਾਂਗੇ ਜੇ ਅੱਜ ਹੀ ਸਾਰਾ ਕੁਝ ਦੱਸ ਦਿੱਤਾ। ਹਾਂ, ਓਕੇ। ਅਤੇ ਕੀ ਆ ਲਿਖਿਆ, ਅਤੇ ਸਾਨੂੰ ਅੰਧਕਾਰ ਦੇ ਵਸ ਵਿੱਚੋਂ ਛੁਡਾ ਕੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ। ਪਰਮੇਸ਼ਵਰ ਨੇ ਸਾਨੂੰ ਹਨੇਰੇ ਦੇ ਵੱਸੋਂ ਛੁਡਾ ਲਿਆ। ਅਸੀਂ ਹਨੇਰੇ ਦੇ ਵੱਸ ਵਿੱਚੋਂ ਛੁਡਾ ਲਏ ਗਏ ਹਾਂ। ਹੁਣ ਹਨੇਰੇ ਦਾ ਸਾਡੇ ਉੱਤੇ ਕੋਈ ਵੱਸ ਨਹੀਂ ਆ। ਇਸ ਚੀਜ਼ ਨੂੰ ਇੱਥੇ ਫਿੱਟ ਕਰ ਲਓ, ਇੱਥੇ ਫਿੱਟ ਕਰ ਲਓ, ਇੱਥੇ ਫਿੱਟ ਕਰ ਲਓ। ਹੁਣ ਐਵੇਂ ਨਾ ਕਹੀ ਜਾਇਆ ਕਰੋ ਮੇਰੀ ਤੇ ਜਠਾਣੀ ਜਿਹੜੀ ਆ ਉਹ ਬਾਬੇ ਦੇ ਜਾਂਦੀ ਆ, ਮੇਰੀ ਦਰਾਣੀ ਜਿਹੜੀ ਆ ਉਹ ਦੀਵੇ ਬਲਾਉਂਦੀ ਆ, ਬਾਲਦੀ ਆ, ਹੈਂ ਜੋਤਾਂ ਲਾਉਂਦੀ ਆ, ਪਤਾ ਨਹੀਂ ਕੀ ਕੁਛ, ਐਵੇਂ ਹੀ ਨਿੱਕੀਆਂ ਨਿੱਕੀਆਂ ਗੱਲਾਂ। ਵੀ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਜਿਹਨੂੰ ਤੁਸੀਂ ਮੰਨਦੇ ਹੋ ਛੋਟਾ ਆ? ਜਦੋਂ ਮਰਜ਼ੀ ਵੀ ਉਹ ਸਾਡੀ ਜੀ ਪ੍ਰਾਰਥਨਾ ਤਾਂ ਨਹੀਂ ਕੰਮ ਕਰਦੀ ਪਾਸਟਰ ਜੀ ਕਰਕੇ ਸਾਡੇ ਮੇਰੀ ਸੱਸ ਆਹ ਕਰਦੀ ਆ, ਮੇਰਾ ਸਹੁਰਾ ਜਿਹੜਾ ਆ ਉਹ ਪੁੱਛਾਂ ਦਿੰਦਾ ਆ, ਤੇ ਫਲਾਨੇ ਦਾ ਕੰਮ ਸਾਡੇ ਘਰ ਦਾ ਫਲਾਨਾ ਮੈਂਬਰ ਇੱਦਾਂ ਕਰਦਾ ਆ। ਵੀ ਮੇਰੀ ਗੱਲ ਸੁਣੋ, ਤੁਸੀਂ ਰੱਬ ਨੂੰ ਸੱਚੇ ਜਿਉਂਦੇ ਰੱਬ ਨੂੰ ਮੰਨਣ ਡਏ ਜੇ, ਤੇ ਫਿਰ ਵੀ ਤੁਹਾਡੇ ਤੁਹਾਨੂੰ ਚੀਜ਼ਾਂ ਸਤਾਉਣ ਡਈਆਂ ਆ, ਹੱਦ ਹੋ ਗਈ ਆ।
ਇਹਦਾ ਮਤਲਬ ਤੁਸੀਂ ਚੰਗੀ ਤਰ੍ਹਾਂ ਮੰਨਣ ਹੀ ਨਹੀਂ ਡੇ, ਤੁਸੀਂ ਇਕੱਲਾ ਨਾਮ ਦਾ ਹੀ ਜਿਹੜਾ ਆ ਨਾ ਉਹ ਬਣੇ ਆ, ਤੇ ਪਰ ਅਸਲ ਵਿੱਚ ਤੁਸੀਂ ਆਪਣੀ ਜੀਵਨ ਦੇ ਵਿੱਚ ਅਸੈਪਟ ਨਹੀਂ ਕੀਤਾ ਪਰਮੇਸ਼ਰ ਨੂੰ। ਜਿੱਦਣ ਤੁਸੀਂ ਅਸੈਪਟ ਕਰ ਲਿਆ, ਜਿੱਥੇ ਤੁਹਾਡੇ ਪੈਰ ਦੀ ਤਲੀ ਲੱਗਣੀ ਆ, ਚੀਜ਼ਾਂ ਨੇ ਤੇ ਚੀਕਾਂ ਮਾਰ ਕੇ ਨਿਕਲ ਜਾਣਾ ਉੱਥੋਂ। ਉੱਥੇ ਕੋਈ ਵੀ ਡਾਰਕਨੈਸ ਦੀ ਪਾਵਰ ਰਹਿਣੀ ਨਹੀਂ ਆ। ਪਾਵਰ ਕਿਹਦੇ ਵਿੱਚ ਜ਼ਿਆਦਾ ਆ? ਪਰਮੇਸ਼ਵਰ ਵਿੱਚ ਜ਼ਿਆਦਾ ਆ। ਤੇ ਜੇ ਤੁਹਾਡੇ ਨਾਲ ਪਰਮੇਸ਼ਵਰ ਆ ਤੇ ਉੱਥੇ ਡਾਰਕਨੈਸ ਦਾ ਕੀ ਕੰਮ ਆ? ਤੁਹਾਡੇ ਹੱਥ ਵਿੱਚ ਲੋ ਆ, ਤੁਹਾਡੇ ਹੱਥ ਵਿੱਚ ਬਲਬ ਆ, ਤੁਹਾਡੇ ਹੱਥ ਵਿੱਚ ਦੀਵਾ ਆ, ਮੋਮਬੱਤੀ ਆ, ਵਟਐਵਰ, ਚਾਨਣ ਦਾ ਸੋਰਸ ਆ। ਤੇ ਤੁਸੀਂ ਤੇ ਜਿੱਧਰ ਨੂੰ ਜਾਣਾ ਚਾਨਣ ਹੋ ਹੀ ਜਾਣਾ ਆ। ਤੇ ਤੁਸੀਂ ਕਹਿਣ ਡੇ ਕਿ ਚਾਨਣ ਨੂੰ ਹਨੇਰਾ ਦਬਾ ਰਿਹਾ। ਵਚਨ ਦੇ ਵਿੱਚ ਲਿਖਿਆ ਚਾਨਣ ਨੂੰ ਹਨੇਰਾ ਦਬਾ ਨਾ ਸਕਿਆ, ਨਹੀਂ ਦਬਾ ਸਕਦਾ ਚਾਨਣ ਨੂੰ ਹਨੇਰਾ। ਇਸ ਲਈ ਨਾ ਇਦਾਂ ਦੀਆਂ ਐਵੇਂ ਗਲਤ ਜਿਹੀਆਂ ਗੱਲਾਂ ਤੇ ਨਿੱਕੀਆਂ ਨਿੱਕੀਆਂ ਗੱਲਾਂ ਆਪਣੇ ਅੰਦਰੋਂ ਪਹਿਲਾਂ ਖਤਮ ਕਰੋ। ਔਰ ਵਚਨ ਦੇ ਵਿੱਚ ਵੀ ਇਹ ਇਹ ਚੀਜ਼ ਦੇਖੋ ਕਿੰਨੀ ਸੋਹਣੀ ਲਿਖੀ ਆ ਕਿ ਪਰਮੇਸ਼ਵਰ ਨੇ ਸਾਨੂੰ ਜਿਹੜਾ ਹੈ ਨਾ ਹਰੇਕ ਅੰਧਕਾਰ ਦੇ ਵੱਸ ਵਿੱਚੋਂ, ਸਾਨੂੰ ਅੰਧਕਾਰ ਦੇ ਵੱਸ ਵਿੱਚੋਂ ਛੁਡਾ ਕੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ। ਪਰਮੇਸ਼ਵਰ ਨੇ ਸਾਨੂੰ ਜਿਸ ਲੋ ਦੇ ਵਿੱਚ, ਜਿਸ ਕਿੰਗਡਮ ਦੇ ਵਿੱਚ, ਜਿਸ ਹਾਲਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਹੈ ਨਾ, ਸਾਨੂੰ ਉੱਥੇ ਤੱਕ ਪ੍ਰਭੂ ਸਾਨੂੰ ਲੈ ਆਏ ਆ। ਉਸ ਦੇ ਵਿੱਚ ਸਾਨੂੰ ਨਿਸਤਾਰਾ ਅਰਥਾਤ ਪਾਪਾਂ ਦੀ ਮਾਫੀ ਮਿਲਦੀ ਹੈ। ਸੋ ਤੁਸੀਂ ਇਹ ਵਰਡ ਡਿਕਲੇਅਰ ਕਰਨੇ ਆ ਕਿ ਪਰਮੇਸ਼ਵਰ ਨੇ ਸਾਨੂੰ ਹਨੇਰੇ ਵਿੱਚੋਂ ਕੱਢ ਲਿਆ ਹੈ, ਪਰਮੇਸ਼ਵਰ ਨੇ ਸਾਨੂੰ ਸ਼ੈਤਾਨ ਦੇ ਹੱਥਾਂ ਵਿੱਚੋਂ ਛੁਡਾ ਲਿਆ। ਹਨੇਰੇ ਦਾ ਮਤਲਬ ਹੀ ਜਿਹੜਾ ਆ ਦੁਸ਼ਟਪੁਣਾ ਆ, ਹਨੇਰੇ ਦਾ ਮਤਲਬ ਹੀ ਜਿਹੜਾ ਆ ਅਗਿਆਨਤਾ ਆ, ਹਨੇਰੇ ਦਾ ਮਤਲਬ ਹੀ ਜਿਹੜਾ ਆ ਦੁੱਖ ਸੰਕਟ ਆ। ਓਕੇ, ਤਾਂ ਪਰਮੇਸ਼ਵਰ ਨੇ ਸਾਨੂੰ ਉਹਨਾਂ ਸਭ ਬੁਰੀਆਂ ਚੀਜ਼ਾਂ ਵਿੱਚੋਂ ਬਾਹਰ ਕੱਢਿਆ। ਪਰਮੇਸ਼ਵਰ ਨੇ ਸਾਨੂੰ ਖੁਸ਼ੀ ਦੇ ਵਿੱਚ, ਯਿਸੂ ਮਸੀਹ ਦਾ ਮਤਲਬ ਹੀ ਖੁਸ਼ੀ ਆ, ਤਾਂ ਯਿਸੂ ਮਸੀਹ ਦੇ ਵਿੱਚ ਸਾਨੂੰ ਲੈ ਆਂਦਾ, ਅੰਧਕਾਰ ਦੇ ਵੱਸ ਚੋਂ ਛੁਡਾ ਲਿਆ। ਸੋ ਕੀ ਆ ਹੁਣ, ਕੀ ਆ ਉਸ ਵਿੱਚ ਸਾਨੂੰ ਕੀ ਆ ਨਿਸਤਾਰਾ ਆ, ਅਸੀਂ ਉਹਨਾਂ ਚੀਜ਼ਾਂ ਚੋਂ ਬਾਹਰ ਆ ਗਏ ਆ ਤੇ ਪਾਪਾਂ ਦੀ ਮਾਫੀ ਆ। ਸੋ ਇਸ ਲਈ ਜਿਨ੍ਹਾਂ ਨੂੰ ਲੱਗਦਾ ਸਾਡੇ ਜੀਵਨ ਦੇ ਵਿੱਚ ਕਰਸ ਆ ਜਾਂ ਕੁਛ ਵੀ ਆ, ਤੁਸੀਂ ਇਹ ਵਰਡ ਬੋਲ ਕੇ ਡਿਕਲੇਅਰ ਕਰੋ ਕਿ ਸਾਨੂੰ ਨਿਸਤਾਰਾ ਮਿਲ ਚੁੱਕਿਆ, ਸਾਨੂੰ ਪ੍ਰਭੂ ਯਿਸੂ ਮਸੀਹ ਦੇ ਵਿੱਚ ਪਾਪਾਂ ਦੀ ਮਾਫੀ ਮਿਲ ਚੁੱਕੀ, ਪਰਮੇਸ਼ਵਰ ਨੇ ਸਾਨੂੰ ਅੰਧਕਾਰ ਦੇ ਹੱਥਾਂ ਵਿੱਚੋਂ ਛੁਡਾ ਲਿਆ, ਪਰਮੇਸ਼ਵਰ ਨੇ ਸਾਨੂੰ ਹਰੇਕ ਸ਼ੈਤਾਨ ਦੇ ਪੰਜੇ ਵਿੱਚੋਂ ਬਾਹਰ ਕੱਢਿਆ, ਪਰਮੇਸ਼ਵਰ ਨੇ ਸਾਨੂੰ ਚਾਨਣ ਦੇ ਜਿਹੜੇ ਸੰਤ ਆ ਉਹਨਾਂ ਦੇ ਪੱਤੀਦਾਰ ਬਣਾਇਆ, ਉਹਨਾਂ ਦੇ ਵਿਰਸੇ ਦੇ ਅਧਿਕਾਰੀ ਪਰਮੇਸ਼ਵਰ ਨੇ ਸਾਨੂੰ ਬਣਾਇਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਪ੍ਰਾਰਥਨਾ ਦੇ ਵਿੱਚ ਜਿਹੜੀ ਆ ਉਹ ਘੋਸ਼ਣਾ ਕਰਨੀ ਆ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਘੋਸ਼ਣਾ ਕਰੋਗੇ ਤੇ ਤੁਸੀਂ ਵੇਖਿਓ ਕਿ ਸੱਤ ਅੱਠ ਦਿਨ ਤੁਸੀਂ ਘੋਸ਼ਣਾ ਕਰਕੇ ਦੇਖੋ ਕਿੰਨੇ ਕੰਮ ਤੁਹਾਡੇ ਜਿਹੜੇ ਆ ਨਾ ਰੁਕੇ ਹੋਏ ਉਹ ਬਣਨ ਲੱਗ ਜਾਣੇ ਆ, ਕਿੰਨੇ ਗਲਤ ਕੰਮ ਜਿਹੜੇ ਤੁਹਾਡੀ ਲਾਈਫ ਦੇ ਵਿੱਚ ਚੱਲ ਰਹੇ ਉਹ ਆਟੋਮੈਟਿਕਲੀ ਜਿਹੜੇ ਆ ਉਹ ਤੁਹਾਡੇ ਬੰਦ ਹੋਣੇ ਸ਼ੁਰੂ ਹੋ ਜਾਣੇ ਆ। ਅਰੇ ਜਿਹੜੇ ਗਲਤ ਲੋਕੀ ਤੁਹਾਡੇ ਨਾਲ ਜੁੜੇ ਹੋਏ ਆ, ਮਤਲਬ ਤੁਹਾਡਾ ਨੁਕਸਾਨ ਕਰਨ ਵਾਸਤੇ ਜਾਂ ਕਿੱਦਾਂ ਵੀ, ਉਹ ਡਿਸਕਨੈਕਟ ਹੋ ਜਾਣੇ ਆ। ਔਰ ਜੋ ਵੀ ਜਾਦੂ ਟੋਣੇ ਦੀਆਂ ਸ਼ਕਤੀਆਂ ਤੁਹਾਡੇ ਘਰ ਵਿੱਚ ਕੰਮ ਕਰ ਰਹੀਆਂ, ਤੁਹਾਡੇ ਬੱਚਿਆਂ ਦੇ ਘਰ ਵਿੱਚ ਕੰਮ ਕਰ ਰਹੀਆਂ, ਜੀਵਨ ਵਿੱਚ ਕੰਮ ਕਰ ਰਹੀਆਂ, ਬਿਜ਼ਨਸ ਦੇ ਵਿੱਚ, ਉਹ ਸਭ ਜਦੋਂ ਤੁਸੀਂ ਇਹ ਵਚਨ ਬੋਲਣੇ ਯਾਰ ਇਸ ਤਰੀਕੇ ਦੇ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਤੁਸੀਂ ਬੋਲੋਗੇ ਤੇ ਉਹ ਸਾਰੀਆਂ ਜਾਦੂ ਟੋਣੇ ਦੀਆਂ ਸ਼ਕਤੀਆਂ ਵੀ ਜਿਹੜੀਆਂ ਕੀਤੇ ਕਰਾਏ ਦੀਆਂ ਤਾਕਤਾਂ ਹੈ ਨਾ, ਉਹ ਵੀ ਕੰਮ ਕਰਨਾ ਬੰਦ ਕਰ ਦੇਣਗੀਆਂ। ਇਸੇ ਤਰ੍ਹਾਂ ਯਸਾਯਾਹ ਦੀ ਕਿਤਾਬ ਦੇ ਵਿੱਚ ਜਦੋਂ ਅਸੀਂ ਛਪੰਜਾ ਸੌਰੀ ਚੁਰੰਜਾ ਨੰਬਰ ਦੇ ਵਿੱਚ ਜਾਂਦੇ ਹਾਂ, ਜਾਂ ਇਜ਼ਾਇਆ ਚੁਰੰਜਾ ਦੇ ਵਿੱਚ, ਯਸਾਇਆ ਚੁਰੰਜਾ ਉਹਦੇ ਸਤਾਰਾਂ ਨੰਬਰ ਦੇ ਵਿੱਚ ਜਾਂਦੇ ਹਾਂ। ਆਜੋ ਚੱਲ ਹੀ ਪੈਂਦੇ ਹਾਂ ਆਪਾਂ, ਨੇਕ ਕੰਮ ਮੇਂ ਦੇਰੀ ਕੈਸੀ। Wow, praise God. Book of Isaiah chapter fifty-four, ਯਸਾਇਆ ਦੀ ਕਿਤਾਬ ਤੇ ਉਹਦਾ ਚੁਰੰਜਾ ਨੰਬਰ ਅਧਿਆਏ ਤੇ ਉਹਦੀ ਸਤਾਰਾਂ ਨੰਬਰ ਆਇਤ ਦੇ ਵਿੱਚ ਕੀ ਲਿਖਿਆ ਆ? ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ, ਹਰ ਜੀਭ ਜੋ ਤੇਰੇ ਵਿਰੁੱਧ ਨਿਆਂ ਲਈ ਉੱਠੇ ਤੂੰ ਦੋਸ਼ੀ ਠਹਿਰਾਵੇਂਗੀ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ ਤੇ ਉਹਨਾਂ ਦਾ ਧਰਮ ਮੈਥੋਂ ਹੈ, ਯਹੋਵਾ ਦਾ ਵਾਕ ਹੈ। ਸੋ ਦੇਖੋ, ਇੱਥੇ ਨਾ ਇੱਕ ਚੀਜ਼ ਬੜੀ ਪਿਆਰੀ ਜਿਹੀ ਆ ਤੇ ਉਹ ਉਹ ਮੈਂ ਆਲਵੇਜ਼ ਬੋਲਦੀ ਰਹਿੰਦੀ ਆ ਕਿ ਮੇਰਾ ਧਰਮ ਕੀ ਆ? ਜੋ ਪਰਮੇਸ਼ਵਰ ਦਾ ਧਰਮ ਆ। ਇੱਥੇ ਕੀ ਲਿਖਿਆ ਆ ਲਾਸਟ ਆਇਤ ਕੀ? ਅਤੇ ਉਹਨਾਂ ਦਾ ਧਰਮ ਮੈਥੋਂ ਹੈ, ਪਰਮੇਸ਼ਵਰ ਤੋਂ ਹੈ, ਪਰਮੇਸ਼ਵਰ ਤੋਂ ਆ ਸਾਡਾ ਧਰਮ। ਸਾਡਾ ਧਰਮ ਕਿਸੇ ਫਿਰਕੇ ਪ੍ਰਸਤੀ ਤੋਂ ਨਹੀਂ ਆ, ਕਿਸੇ ਇਨਸਾਨ ਤੋਂ ਨਹੀਂ ਆ, ਭਾਵੇਂ ਉਹ ਬਹੁਤ ਚੰਗਾ ਇਨਸਾਨ ਹੋਇਆ ਹੋਵੇ, ਪਰ ਸਾਡਾ ਧਰਮ ਉਸ ਤੋਂ ਹੈ ਹੀ ਨਹੀਂ। ਸਾਡਾ ਧਰਮ ਪਰਮੇਸ਼ਵਰ ਤੋਂ ਆ। We belongs to God. ਸੋ ਜੋ ਪਰਮੇਸ਼ਵਰ ਦਾ ਧਰਮ ਉਹ ਸਾਡਾ ਧਰਮ ਹੈ। ਤੇ ਅਸੀਂ ਆਉਂਦੇ ਹਾਂ ਆਪਣੇ ਪੁਆਇੰਟ ਦੇ ਉੱਤੇ, ਬੈਕ ਟੂ ਪੁਆਇੰਟ। ਉਹ ਕੀ ਆ? ਹਰ ਹਥਿਆਰ, ਵਚਨ ਕਹਿ ਰਿਹਾ, ਹਰ ਉਹ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਗਿਆ, ਤੇਰੇ ਬੱਚਿਆਂ ਦੇ ਵਿਰੁੱਧ ਬਣਾਇਆ ਗਿਆ। ਮਤਲਬ ਤੇਰੇ ਵਿਰੁੱਧ ਦਾ ਮਤਲਬ ਹੀ ਇਹ ਆ। ਹੁਣ ਜਿਹੜਾ ਦੇਖੋ, ਅਗਰ ਕੋਈ ਜਣਾ ਤੁਹਾਡੇ ਬਿਜ਼ਨਸ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਉਹ ਬਿਜ਼ਨਸ ਦਾ ਨੁਕਸਾਨ ਹੈ ਕਿ ਤੁਹਾਡਾ ਨੁਕਸਾਨ ਹੈ? ਅਗਰ ਕਿਸੇ ਦਾ ਬਿਜ਼ਨਸ ਨੁਕਸਾਨ ਹੋ ਰਿਹਾ ਤੇ ਉਹ ਜਿਹਦਾ ਬਿਜ਼ਨਸ ਉਸੇ ਦਾ ਹੀ ਨੁਕਸਾਨ ਆ। ਕਿਸੇ ਦੇ ਧੀ ਪੁੱਤ ਦੇ ਜੀਵਨ ਦੇ ਵਿੱਚ ਦੁੱਖ ਆ ਤੇ ਉਹ ਮਾਤਾ ਪਿਤਾ ਦੇ ਜੀਵਨ ਦੇ ਵਿੱਚ ਹੀ ਦੁੱਖ ਆ। ਸੋ ਇੱਦਾਂ ਨਹੀਂ ਆਪਾਂ ਕਹਿ ਸਕਦੇ, ਜਿੱਥੇ ਜਿੱਥੇ ਅਸੀਂ ਕਿਸੇ ਚੀਜ਼ ਨਾਲ ਜੁੜੇ ਆ ਨਾ, ਵਾਕਿਆ ਹੀ ਅਸੀਂ ਉੱਥੇ ਜੁੜੇ ਹੋਏ ਆ। ਤੇ ਇਸ ਲਈ ਜਿਹੜਾ ਵੀ ਹਥਿਆਰ ਸਾਡੇ ਵਿਰੁੱਧ ਬਣਾਇਆ ਗਿਆ, ਚਾਹੇ ਉਹ ਕਿਸੇ ਨੇ ਸਰਾਪ ਦਿੱਤਾ, ਚਾਹੇ ਉਹ ਕਿਸੇ ਨੇ ਜਾਦੂ ਟੋਣਾ ਵੀ ਇੱਕ ਹਥਿਆਰ ਆ। ਜਿੱਥੇ ਬੰਦੇ ਦੇ ਹੱਥ ਨਹੀਂ ਚੱਲਦੇ ਉੱਥੇ ਉਹ ਜਾਦੂ ਟੋਣਾ ਚਲਾਉਣ ਦੀ ਕੋਸ਼ਿਸ਼ ਕਰਦੇ ਆ। ਬਹੁਤ ਤਰ੍ਹਾਂ ਦੇ ਹਥਿਆਰ ਆ। ਕੋਈ ਕੋਈ ਚੁਗਲੀ, ਚੁਗਲੀ ਵੀ ਇੱਕ ਹਥਿਆਰ ਆ। ਤੁਹਾਨੂੰ ਪਤਾ ਕਿ ਚੁਗਲੀ ਲਾ ਕੇ ਕਿਸੇ ਦੇ ਘਰ ਨੂੰ ਉਜਾੜਨਾ, ਕੋਈ ਤੋਹਮਤ ਲਾਉਣੀ, ਤੋਹਮਤ ਲਾਉਣਾ ਇੱਕ ਹਥਿਆਰ ਆ। ਹਰ ਉਹ ਚੀਜ਼ ਜਿਹਨੂੰ ਤੁਹਾਡੇ ਅਗੇਂਸਟ ਯੂਜ਼ ਕੀਤਾ ਜਾਂਦਾ, ਉਹ ਉਹ ਇੱਕ ਵੈਪਨ ਆ, ਓਕੇ। ਤਾਂ ਹਰੇਕ ਜਿਹੜਾ ਵੈਪਨ ਆ, ਜਿਹੜਾ ਫੈਸ਼ਨੇਟ ਅਗੇਂਸਟ you, ਜਿਹੜਾ ਵੀ ਤੁਹਾਡੇ ਵਿਰੁੱਧ ਬਣਾਇਆ ਗਿਆ ਆ, ਸੋ ਉਹ ਨਿਕੰਮਾ ਹੋ ਚੁੱਕਾ, ਵਚਨ ਕਹਿ ਰਿਹਾ। ਸੋ ਤੁਸੀਂ ਇੱਦਾਂ ਹੀ ਪ੍ਰੋਕਲੇਮ ਕਰਨਾ ਆ, ਇੱਦਾਂ ਹੀ ਤੁਸੀਂ ਬੋਲਣਾ ਆ, ਡਿਕਲੇਅਰ ਕਰਨਾ ਆ ਕਿ ਹਰੇਕ ਉਹ ਹਥਿਆਰ ਜਿਹੜਾ ਮੇਰੇ ਵਿਰੁੱਧ ਬਣਾਇਆ ਗਿਆ, ਹਰੇਕ ਉਹ ਹਥਿਆਰ ਜਿਹੜਾ ਮੇਰੇ ਪਰਿਵਾਰ ਦੇ ਵਿਰੁੱਧ ਬਣਾਇਆ ਗਿਆ ਆ, ਉਹ ਯਿਸੂ ਮਸੀਹ ਦੇ ਨਾਮ 'ਚੋਂ ਨਿਕੰਮਾ ਹੋ ਚੁੱਕਿਆ ਆ, ਉਹ ਨਿਕੰਮਾ ਹੋ ਚੁੱਕਿਆ। ਹਰ ਜ਼ੁਬਾਨ ਜਿਹੜੀ ਮੇਰੇ ਵਿਰੁੱਧ ਬੋਲਦੀ ਆ, ਚਾਹੇ ਉਹ ਦੇਖੋ ਇੱਕ ਜ਼ੁਬਾਨ ਚਾਹੇ ਉਹਨੇ ਕਰਸ ਬੋਲਿਆ ਤੁਹਾਡੇ ਵਿਰੁੱਧ, ਹਰੇਕ ਜ਼ੁਬਾਨ ਚਾਹੇ ਉਹਨੇ ਤੁਹਾਡੇ ਉੱਤੇ ਝੂਠੀ ਤੁਹਮਤ ਲਾਈ, ਹਰੇਕ ਉਹ ਜ਼ੁਬਾਨ ਚਾਹੇ ਉਹਨੇ ਕੁਛ ਵੀ ਤੁਹਾ ਤੁਹਾਡੀ ਇੱਕ ਸਟੋਰੀ ਬਣਾ ਕੇ ਪੇਸ਼ ਕਰ ਦਿੱਤੀ ਤੁਹਾਨੂੰ ਲੋ ਕਰਨ ਦੇ ਲਈ, ਡੀਗ੍ਰੇਡ ਕਰਨ ਦੇ ਲਈ, ਜਾਂ ਤੁਹਾਡੇ ਵਿਰੁੱਧ ਉਹਨੇ ਕੁਛ ਮੰਤਰ ਬੋਲ ਦਿੱਤਾ ਇਹੋ ਜਿਹਾ ਗਲਤ ਜਿਹੜਾ ਤੁਹਾਨੂੰ ਲੱਗਦਾ ਕਿ ਇਹ ਜੀ ਹੁਣ ਇਹਦੇ ਇਹ ਤਾਂ ਕਾਲੀ ਜ਼ੁਬਾਨ ਆ ਇਹਦੀ ਵੀ ਇਹ ਸੱਚ ਹੋ ਹੀ ਜਾਣਾ ਆ।
ਤੁਸ ਤੁਹਾਡੇ ਕੋਲੇ ਉਹਨਾਂ ਸਭ ਚੀਜ਼ਾਂ ਦੀ ਕਾਟ ਦੇ ਦਿੱਤੀ ਆ ਪਰਮੇਸ਼ਵਰ ਨੇ ਇਹਨਾਂ ਵਚਨਾਂ ਦੇ ਰਾਹੀਂ। ਜਦੋਂ ਤੁਸੀਂ ਕਹੋਗੇ ਕਿ ਹਰ ਜ਼ੁਬਾਨ ਜਿਹੜੀ ਮੇਰੇ ਵਿਰੁੱਧ ਨਿਆਂ ਲਈ ਉੱਠਦੀ ਆ, ਹਰ ਹਥਿਆਰ ਜਿਹੜਾ ਮੇਰੇ ਵਿਰੁੱਧ ਬਣਿਆ ਉਹ ਨਿਕੰਮਾ ਹੋ ਚੁੱਕਾ, ਉਹ ਦੋਸ਼ੀ ਠਹਿਰ ਚੁੱਕਿਆ। ਮੈਂ ਬਿਲੋਂਗ ਕਰਦਾ ਪਰਮੇਸ਼ਵਰ ਦੇ ਨਾਲ, ਮੈਂ ਪਰਮੇਸ਼ਵਰ ਦਾ ਬੇਟਾ ਆ, ਮੈਂ ਪਰਮੇਸ਼ਵਰ ਦੀ ਬੇਟੀ ਆ, ਕੋਈ ਨਾਸ਼ ਵਾਲੀ ਚੀਜ਼ ਮੇਰੇ ਵਿਰੁੱਧ ਕੰਮ ਨਹੀਂ ਕਰ ਸਕਦੀ। ਹਰੇਕ ਪਲੈਨਿੰਗ ਜੋ ਮੇਰੇ ਵਿਰੁੱਧ ਕੀਤੀ ਜਾ ਰਹੀ ਆ ਉਹ ਨਾਸ਼ ਹੋ ਚੁੱਕੀ ਆ, ਉਹ ਰੱਦ ਹੋ ਚੁੱਕੀ ਆ। ਮੇਰੇ ਪਰਮੇਸ਼ਵਰ ਦੀਆਂ ਵੰਡਰਫੁਲ ਪਲੈਨਿੰਗਸ ਜਿਹੜੀਆਂ ਆ ਉਹ ਮੇਰੀ ਲਾਈਫ ਦੇ ਵਿੱਚ ਕੰਮ ਕਰਦੀਆਂ। You will see ਕਿ ਤੁਸੀਂ ਵੇਖੋਗੇ ਕਿ ਸੱਚਮੁੱਚ ਤੁਸੀਂ ਇੱਕ ਅਦਭੁਤ ਛੁਟਕਾਰੇ ਨੂੰ ਦੇਖੋਗੇ, ਸਰਾਪ ਤੁਹਾਡੇ ਜੀਵਨ ਦੇ ਵਿੱਚੋਂ ਜਿਹੜਾ ਆ ਉਹ ਖਤਮ ਹੋਇਆ ਤੁਸੀਂ ਵੇਖੋਗੇ, ਔਰ ਤੁਸੀਂ ਪਰਮੇਸ਼ਵਰ ਦੀ ਕਿਰਪਾ ਨੂੰ ਆਪਣੇ ਜੀਵਨ ਦੇ ਵਿੱਚ ਦੇਖੋਗੇ। ਸੋ ਕਿਰਪਾ ਕਰਕੇ ਇਹਨਾਂ ਵਚਨਾਂ ਨੂੰ ਤੁਸੀਂ ਜ਼ਰੂਰੀ ਆ ਲਿਖ ਲਓ, ਔਰ ਜਿਵੇਂ ਮੈਂ ਤੁਹਾਨੂੰ ਕਹਿ ਰਹੀ ਹਾਂ ਤੁਸੀਂ ਇੱਦਾਂ ਹੀ ਇਹਨਾਂ ਵਚਨਾਂ ਨੂੰ ਡਿਕਲੇਅਰ ਕਰਨਾ ਆ। ਪਲੀਜ਼ ਤੁਸੀਂ ਇਹਨਾਂ ਨੂੰ ਡਿਕਲੇਅਰ ਕਰਨਾ ਸ਼ੁਰੂ ਕਰ ਦਿਓ ਤੁਸੀਂ, ਅਗਰ ਤੁਸੀਂ ਆਪਣੇ ਜੀਵਨ ਦੇ ਵਿੱਚ ਇੱਕ ਵੱਡਾ ਛੁਟਕਾਰਾ ਜਿਹੜਾ ਆ ਉਹ ਦੇਖ।
ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਆਪਾਂ ਹੋਰ ਵੀ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਪਾਸਟਰ ਦਿਓਲ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਜ਼ਰੂਰ ਇਸ ਚੀਜ਼ ਤੇ ਗੌਰ ਕਰਿਓ ਔਰ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਵੀ ਜ਼ਰੂਰ ਕਰਨਾ ਔਰ ਮੇਰੇ ਚੈਨਲ 'ਤੇ ਨਏ ਹੋ तो ਲਾਈਕ ਸ਼ੇਅਰ ਜ਼ਰੂਰ करते रहना। सबको जय मसीह की मेरी तरफ से।